ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਸਾਰੇ ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰੀਏ ਜੀ ਨਵੇਂ ਦਿਨ ਦੀ ਸ਼ੁਰੂਆਤ। ਤੇ ਸਾਰੇ ਜਾਣਦੇ ਜੀ ਆਪਣੇ ਜਿੰਨੇ ਕੁ ਭੈਣ ਭਰਾ, ਮਾਤਾਵਾਂ, ਬਜ਼ੁਰਗ ਜੁੜੇ ਆਪਣੇ ਨਾਲ YouTube ਪਰਿਵਾਰ ਆਪਣਾ। ਆਪਾਂ ਰੁਕੇ ਸੀਗੇ ਮਨੀਪੁਰ ਦੀ ਰਾਜਧਾਨੀ ਇੰਫਾਲ, ਗੁਰੂ ਘਰ ਗੁਰਦੁਆਰਾ ਸਿੰਘ ਸਭਾ ਇੰਫਾਲ। ਤੇ ਆ ਜਾਓ, ਪਹਿਲਾਂ ਗੁਰੂ ਚਰਨਾਂ 'ਚ ਹਾਜ਼ਰੀ ਲਵਾਉਂਦੇ ਆ ਤੇ ਨਾਲੇ ਜਿੰਨਾ ਹੋ ਸਕਿਆ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਆ ਤੇ ਬਾਕੀ ਦੀ ਗੱਲਬਾਤ ਫੇਰ ਸਟਾਰਟ ਕਰਦੇ ਆ, ਯਾਨੀ ਕਿ ਦਿਨ ਦੀ ਸ਼ੁਰੂਆਤ ਆਪਾਂ ਸ਼ੁਰੂ ਕਰੀਏ। ਆ ਜਾਓ ਜੀ। ਲਓ ਸੰਗਤ ਜੀ, ਆਪਾਂ ਹਾਜ਼ਰੀ ਲਵਾ ਲਈ, ਗੁਰੂ ਚਰਨਾਂ 'ਚ ਦਰਸ਼ਨ ਕਰ ਲਏ ਆ ਤੇ ਪੁੱਛ ਲਿਆ ਆਪਾਂ ਜੀ ਵੀਡੀਓ ਬਣਾ ਸਕਦੇ ਹਾਂ, ਤੇ ਆਪ ਵੀ ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ।
ਹਰਿ ਬਿਨ ਅਵਰ ਨਾ ਕੋਈ।
ਧੰਨ ਧੰਨ ਅਕਾਲ ਪੁਰਖ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ।
ਕਹਿ ਨਾਨਕ ਨਿਤ ਅਤਿਸੇ ਸਤਿਗੁਰ ਮਿਲਿਐ ਦਿਵ ਦਿਸ਼ਟ ਭੂਮੀ। ਐ ਸਵਣੋ ਮੇਰਿਓ ਸਾਚੈ ਸੁਣੈ ਨੂੰ ਪਠਾਏ, ਸਾਚੈ ਸੁਣੈ ਨੂੰ ਪਠਾਏ, ਸ਼ਰੀਰ ਲਾਏ ਸੁਣੋ ਸਤ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ।
ਗੁਰੂ ਘਰ ਹੈ ਜੀ ਆਪਣੇ ਸ਼ਹਿਰ Imphal ਮਨੀਪੁਰ ਦੀ ਰਾਜਧਾਨੀ।
ਸਚ ਅਲਖ ਵਡਾਣੀ, ਤਾ ਕੀ ਗਤ ਕਹੀ ਨਾ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ, ਸਾਚੈ ਸੁਣੈ ਨੂੰ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਭਲੀ ਕਰਨ ਬਾਬਾ ਜੀ, ਤੋੜੋ ਦਾਸ ਨੂੰ ਥਾਪੜਾ ਦੇ ਕੇ ਸਫਰਾਂ ਤੇ, ਤੇ ਆਪ ਹੀ ਅੰਗ ਸੰਗ ਸਹਾਈ ਰਹਿ ਕੇ ਦਾਸ ਦੇ ਸਫ਼ਰ ਫਤਿਹ ਕਰਵਾਉਣੇ।
ਗੁਰਦੁਆਰੇ ਲਾਏ ਪਾਵਨੀ, ਨ ਦਸਵਾਂ ਦਵਾਰ ਦਿਖਾਇਆ। ਤਾ ਅਨੇਕ ਰੂਪ ਨੌ ਨੌ ਨਿਧ, ਤਿਸ ਦਾ ਅੰਤ ਨਾ ਜਾਣੀ ਪਾਇਆ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਕਹਿ ਨਾਨਕ ਸਾਚੇ ਘਰ ਗਾਵੋ, ਗਾਵੋ ਤਾ ਸੋਹਿਲਾ ਘਰ ਸਾਚੇ, ਜਿਥੇ ਸਦਾ ਸਚ ਧਿਆਵੇ।
ਲਓ ਜੀ, ਸਮਾਨ ਦਿੱਤਾ ਆਪਾਂ ਲੱਦ ਲਿਆ ਆਪਣੇ ਤੂਫਾਨ ਤੇ, ਛੱਡਦੇ ਹਾਂ ਲਗਾਮਾਂ ਘੋੜੇ ਦੀਆਂ ਤੇ ਸਫ਼ਰ ਦੇ ਦੌਰਾਨ ਹੀ ਗੱਲਬਾਤ ਕਰਾਂਗੇ ਗੁਰੂ ਘਰ ਬਾਰੇ। ਬਾਹਲੇ ਚੜ੍ਹਦੀ ਕਲਾ ਵਾਲੇ ਸਿੰਘ ਆ ਤੇ ਕਿੱਦਾਂ ਆਉਣੇ ਹੋਏ ਤੇ ਕਿੰਨੇ ਪਰਿਵਾਰ ਆ ਤੇ ਕਿੰਨੇ ਪਰਿਵਾਰ ਸ਼ਿਫਟ ਹੋ ਗਏ ਆ, ਉਹ ਵੀ ਸਾਰੀ ਗੱਲਬਾਤ ਸਾਂਝੀ ਕਰਾਂਗੇ। ਬਾਕੀ ਕੁਕੀ ਤੇ ਮਥਈ ਬਾਰੇ ਤਾਂ ਆਪਾਂ ਗੱਲਬਾਤ ਕਰਦੇ ਰਹਿਣਾ ਜਿੰਨਾ ਚਿਰ ਆਪਾਂ ਮਨੀਪੁਰ ਦੇ ਵਿੱਚ ਆ। ਲਓ ਜੀ, ਗੁਰੂ ਘਰ ਤੋਂ ਚੱਲੇ ਸੀ, ਪੰਜਾਬੀ ਭਰਾ ਮਿਲੇ ਇੱਥੇ, TruckunionImphal ਸੀਗੀ ਇੱਕ ਪੈਟਰੋਲ ਪੰਪ ਦੇ ਕੋਲ, ਤੇ ਕਰਾਉਣੇ ਤੁਹਾਡੀ ਗੱਲਬਾਤ। ਬਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੈਂ ਬਾਈ, ਕਿੰਨੇ ਦਿਨ ਹੋ ਗਏ ਆਪਾਂ ਨੂੰ ਇੱਥੇ ਫਸਿਆ ਨੂੰ ਆਉਣਾ ਮਨੀਪੁਰ ਚ ਤੁਹਾਨੂੰ?
ਸਾਨੂੰ ਹੋਈ ਚੱਲੇ ਪੰਦਰਾਂ ਕੁ ਦਿਨ, ਵੀਹ ਦਿਨ।
ਪੰਦਰਾਂ ਵੀਹ ਦਿਨ।
ਹਾਂ।
ਠੀਕ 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 ਭਾਜੀ।
ਪਹਿਲਾਂ ਖਾਲੀ ਕੀਤੀ ਗੱਡੀ, ਖਾਲੀ ਕਰਕੇ ਆ ਗਏ, ਹੁਣ ਇੱਥੇ ਹੀ ਖੜੇ।
ਠੀਕ ਠੀਕ। ਤੇ ਕਦੋਂ ਕਹਿੰਦੇ ਖੁੱਲਣ ਨੂੰ ਹੁਣ ਮੋਰੇ ਰੋਡ?
ਖੁੱਲ ਗਿਆ ਰਾਤ।
ਰਸਤਾ ਤਾਂ ਰਾਤ ਤੜਕੇ ਦਾ ਖੁੱਲ ਗਿਆ।
ਤੜਕੇ ਖੁੱਲ ਗਿਆ ਨਾ, ਚੱਲ ਸ਼ੁਕਰ ਆ ਭਾਜੀ।
ਹਾਂ, ਹੁਣ ਅੱਜ ਰਾਤ ਨੂੰ ਵੇਖੋ ਕੀ ਬਣਦਾ ਚਾਂਸ ਨਿਕਲਣ ਦਾ। ਬਾਕੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਯਾਰ ਹੈ ਕੋਈ ਨਹੀਂ ਫਾਇਦਾ, ਕੋਈ ਨਹੀਂ ਇੱਧਰ, ਬਹੁਤ ਔਖਾ ਹੈ ਬਾਈ।
ਹਾਂ ਨਹੀਂ, ਆਪਣਾ ਆਪਣਾ ਐਕਸਪੀਰੀਅੰਸ ਤੁਹਾਡਾ ਆਪਣਾ ਆ, ਫੌਜ ਦਾ ਆਪਣਾ, ਸਾਡਾ ਸਾਈਕਲ ਵਾਲਿਆਂ ਦਾ ਆਪਣਾ, ਵੱਖਰੋ ਵੱਖਰਾ ਆ।
ਹਾਂ ਹਾਂ ਹਾਂ, ਇਹ ਤਾਂ ਗੱਲ ਸਹੀ ਤੁਹਾਡੀ, ਉਹ ਤਾਂ ਗੱਲ ਸਮਝਦੇ ਆ।
ਹਾਂ ਹਾਂ, ਪਰ ਉਹਦਾ ਮਾਹੌਲ ਇੱਥੇ ਸ਼ਾਂਤ ਸ਼ੂੰਤ ਘੱਟੇ ਹੀ ਹੁੰਦਾ ਭਾਜੀ, ਹਨਾ?
ਇਹ ਹਾਂ,
ਉਹ ਇੱਥੇ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਕਿਹੜੇ ਪਾਸੋਂ ਕੀ ਚੱਲ ਜਾਣਾ।
ਕੋਈ ਏਦਾਂ ਦੀ ਗੱਲ ਆਪਣੇ ਜਿਹੜਾ ਪੰਜਾਬ 'ਚ ਘੱਟ ਪਤਾ ਹੋਵੇ ਬੰਦਿਆਂ ਨੂੰ ਮਨੀਪੁਰ ਬਾਰੇ?
ਦੱਸ ਬਾਈ।
ਮਨੀਪੁਰ
ਬਾਈ ਜ਼ਿਆਦਾ ਚੱਲਿਆ ਬਾਈ, ਤੂੰ ਦੱਸ। ਹਾਂ ਆਹ ਤੁਸੀਂ ਤਾਂ ਵੇਲੇ ਆ, ਬਾਈ ਬਹੁਤ ਚੱਲਿਆ ਇੱਧਰ, ਬਾਈ ਰਾਤੀ ਵੀ ਦੱਸਦਾ ਸੀਗਾ।
ਆ ਮੈਂ ਤਾਂ ਆਪ ਅਜੇ ਪਹਿਲੀ ਵਾਰੀ ਆਇਆ ਇੱਧਰ, ਮੈਨੂੰ ਤਾਂ ਮਹੀਨਾ ਕੀ ਹੋਇਆ ਇੱਧਰ ਅਜੇ।
ਇੱਥੇ ਨਾ ਕੋਈ ਪੁਲਿਸ ਦੀ ਸੁਣਦਾ, ਨਾ ਕੋਈ ਮਿਲਟਰੀ ਦੀ ਸੁਣਦਾ।
ਸਹੀ ਸਹੀ ਸਹੀ।
ਜਿਹੜੀ ਮੇਨ ਚੀਜ਼ ਆ, ਪੈਸੇ ਵੰਡਦੇ ਆ, ਉਹ ਆਪ ਦਵਾਉਂਦੇ ਵੀ ਦੋ।
ਜੀ ਜੀ ਜੀ। ਠੀਕ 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 ਬਈ।
ਹਾਂ, ਇੱਥੇ ਕੋਈ ਨਹੀਂ ਕਿਸੇ ਦੀ ਸੁਣਦਾ।
ਹਾਂ,
ਇੱਥੇ ਤਾਂ ਬਾਈ ਸੌ ਦੋ ਸੌ ਰੁਪਏ ਪਿੱਛੇ ਬੰਦੇ ਨੂੰ ਮਾਰਨ ਤੱਕ ਜਾਂਦੇ ਨੇ।
ਸਹੀ ਸਹੀ ਭਾਈ।
ਐਂਟਰੀ ਨਾ ਦੇ ਸੌ ਦੋ ਸੌ, ਗੱਡੀ ਨਾ ਭਜਾਲਾ, ਤੇਰੇ ਮਗਰ ਆ ਜਾਣਾ, ਸ਼ੀਸ਼ੇ ਭੰਨ ਦੇਣੇ ਨੇ। ਕੋਈ ਪਤਾ ਹੀ ਕੋਈ ਨਹੀਂ ਇੱਧਰ ਕੀ ਹਾਲ, ਕੋਈ ਹਾਲ ਨਹੀਂ ਹੈਗਾ ਇੱਧਰ।
ਇਹ ਆ ਹਾਲਾਤ ਜੀ ਮਨੀਪੁਰ ਦੇ। ਬਾਕੀ ਗੱਲਬਾਤ ਤੁਹਾਡੇ ਨਾਲ ਹੋਰ ਸਾਂਝੀਆਂ ਕਰਾਂਗੇ, ਹੱਲੇ ਰੁਕ ਜਾਓ।
ਸਾਡੇ ਬਾਈ ਦੀ ਵੀ ਫੋਟੋ ਲੈ ਲਈ ਵਿੱਚ।
ਲੈ ਤਾਂ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ ਆਪਣਾ?
ਰਣਜੀਤ ਸਿੰਘ।
ਰਣਜੀਤ ਸਿੰਘ। ਕਿਹੜਾ ਪਿੰਡ ਬਾਈ?
ਅਸੀਂ ਲਖੀਮਪੁਰ ਦੇ, ਯੂਪੀ।
ਯੂਪੀ ਲਖੀਮਪੁਰ। ਬਹੁਤ ਪੰਜਾਬੀ ਆ ਉੱਥੇ ਯਾਰ, ਮਿੰਨੀ ਪੰਜਾਬ ਹੈ ਲਖੀਮਪੁਰ।
ਜੀ ਜੀ, ਮਿਨੀ ਪੰਜਾਬ। ਮਿੰਨੀ ਪੰਜਾਬ।
ਹੁਣ ਤਾਂ ਜ਼ਮੀਨਾਂ ਦਾ ਰੇਟ ਵੀ ਪੰਜਾਬ ਨਾਲੋਂ ਜ਼ਿਆਦਾ ਹੋ ਗਿਆ ਉੱਥੇ, ਜ਼ਿਆਦਾ ਹੋ ਗਿਆ ਉੱਥੇ।
ਹੁਣ ਤਾਂ ਪੰਜਾਬ ਹੀ ਇੱਧਰ ਰਹਿ ਗਿਆ, ਉੱਧਰ ਦਾ
ਹਾਂ
ਇੱਕ ਕਰੋੜ ਤੀਹ ਲੱਖ ਨੂੰ ਆ ਸਾਡੇ ਉੱਥੇ ਘਰ ਅੱਜ।
ਪੰਜਾਬ ਨਾ ਹੀ ਰਹਿ ਗਿਆ ਆਪਣੇ ਪੰਜਾਬ ਦਾ।
ਹਾਂ, ਮੈਂ ਕੀਤਾ ਸਫ਼ਰ ਉਧਰ ਭਾਜੀ। ਜਿਉਂਦੇ ਰਹਿਣ ਡਰਾਈਵਰ ਭਰਾ, ਰੱਬ ਬਖਸ਼ੇ ਤਰੱਕੀਆਂ।
ਜਦੋਂ।
ਤੇ ਬਾਈਆਂ ਵੱਲੋਂ ਚਾਹ। ਤੇ ਬਾਈ ਉਹ ਸਾਹਮਣੇ ਆਪਣੇ ਤਰਸੇਮ ਸਫਰੀ ਬਾਈ ਦੇ ਪਿੰਡ ਤੋਂ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਫਤਿਹ ਬੁਲਾ ਦੋ ਤਰਸੇਮ ਭਾਈ ਉਹਨਾਂ ਨੂੰ।
ਬਸ ਐਂ ਚੜ੍ਹਦੀ ਕਲਾ ਜੀ।
ਠੀਕ ਠੀਕ ਠੀਕ। ਕੀ ਨਾਮ ਭਾਈ ਦੱਸਿਆ ਆਪਣਾ ਮੜਿਆ?
ਬਲਤੇਜ, ਬਲਤੇਜ।
ਬਲਤੇਜ ਹੈ ਨਾ ਬਾਈ, ਤਾਂ ਇੱਧਰ ਹੀ ਚਲਾਉਂਦਾ ਨਾ ਗੱਡੀ ਪੱਕੀ ਭਾਜੀ?
ਹਾਂਜੀ ਹਾਂ, ਲੋਕਲ ਹੀ ਇੱਥੇ।
ਠੀਕ ਠੀਕ ਭਾਈ। ਲਓ ਜੀ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਡਰਾਈਵਰ ਵੀਰਾਂ ਨਾਲ ਮੇਲੇ ਗੇਲੇ ਕਰਕੇ, ਚਾਹ ਪਾਣੀ ਪੀ ਕੇ, ਉਹਨਾਂ ਦੇ ਕੋਲੋਂ ਗੱਲਾਂ ਬਾਤਾਂ ਸੁਣ ਕੇ, ਕੁਛ ਦੱਸ ਕੇ ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ। ਅੱਜ ਆਪਾਂ ਸ਼ਹਿਰ ਇੰਫਾਲ ਤੋਂ ਬਾਹਰ ਦੇਖਦੇ ਹਾਂ ਕਿੱਥੇ ਡੇਰਾ ਲਾਉਨੇ ਆ, ਤੇ ਸਫ਼ਰ ਆਪਣਾ ਹਾਲੇ ਮਨੀਪੁਰ 'ਚ ਚੱਲਣਾ ਆ। ਤੇ ਕਿੱਥੇ ਡੇਰੇ ਲੱਗਦੇ ਇਹ ਤਾਂ ਅੱਜ ਪਹੁੰਚ ਕੇ ਪਤਾ ਲੱਗੂਗਾ, ਕਿਉਂਕਿ ਸਮਾਂ ਜੇ ਆਪਾਂ ਗੱਲ ਕਰੀਏ ਤਾਂ ਹੁਣ ਸਵਾ ਬਾਰਾਂ ਦਾ ਹੋ ਗਿਆ। ਇਸ ਕਰਕੇ ਅੱਜ ਪੰਜਾਹ ਕਿਲੋਮੀਟਰ ਕੱਢਾਂਗੇ, ਟਾਰਗੇਟ ਪੰਜਾਹ ਕੁ ਦਾ ਬਣਾਇਆ ਬਸ। ਤੇ ਪੰਜਾਹ ਕਿਲੋਮੀਟਰ ਤੇ ਇੱਕ ਥਾਂ ਆ, ਬਹੁਤ ਦੇਖਣ ਯੋਗ ਆ। ਮਨੀਪੁਰ ਦੀ ਜਿਹੜੀ ਥਾਂ ਆ, ਕਾਫੀ ਫੇਮਸ ਥਾਂ ਆ ਇੱਥੇ ਤੇ ਮਨੀਪੁਰ ਦੇ ਵਿੱਚ, ਉਹ ਦੇਖਾਂਗੇ। ਤੇ ਬਾਕੀ ਗੱਲਾਂ ਬਾਤਾਂ ਸਫ਼ਰ ਦੇ ਵਿੱਚ ਆਪਾਂ ਤੁਹਾਡੇ ਨਾਲ ਕਰੀ ਜਾਣੀਆਂ ਆ ਸਾਂਝੀਆਂ ਮਥਈ ਦੇ ਕੁੱਕੀ ਬਾਰੇ।
ਆ ਜਿੰਨਾ ਵੀ ਆਪਾਂ ਸਫ਼ਰ ਕਰ ਰਹੇ ਆ ਅੱਜ ਮੋਇਰੰਗ ਤੱਕ, ਇਹ ਸਾਰਾ ਆਪਣਾ ਪੱਧਰਾ ਜਿਹਾ ਏਰੀਆ, ਰੋਡ ਵੀ ਪਲੇਨ ਆ ਤੇ ਇੱਧਰ ਆਪਣਾ ਤੂਫਾਨ, ਇਹ ਆਪਣੇ ਮਥਈ ਲੋਕਾਂ ਦਾ ਏਰੀਆ ਆ। ਤੇ ਬਾਕੀ ਵੀ ਗੱਲਬਾਤ ਸਾਂਝੀ ਕਰਦੇ ਆ। ਇਹ ਮਥਈ ਲੋਕਾਂ ਦਾ ਏਰੀਆ ਆ। ਇਹ ਇੱਧਰ ਨੂੰ ਸਹੀ ਆਉਂਦਾ ਕੰਮ ਰੁੜਕੀ ਵਾਲਿਆ, ਬੁਰਾ ਹਾਲ ਆ ਮੂੰਹ ਦਾ। ਮੈਂ ਕਿਹਾ ਸਟਿੰਗ ਪੀ ਲਈਏ, ਐਨਰਜੀ ਡਾਊਨਲੋਡ ਕਰੀਏ। ਨਾਲ ਨਾਲ ਤੁਹਾਡੇ ਆਪਾਂ ਗੱਲਬਾਤ ਸਾਂਝੀ ਕਰਦੇ ਆ। ਇਹ ਏਰੀਆ ਮਥਈ ਲੋਕਾਂ ਦਾ ਆ। ਇਦੋਂ ਪਿੱਛੇ ਜਿਹੜਾ ਏਰੀਆ ਸੀਗਾ ਸੈਨਾਪਤੀ ਵੱਲ ਨੂੰ, ਸੈਨਾਪਤੀ ਟੱਪ ਕੇ ਪਰ ਤੇ ਇੰਫਾਲ ਤੋਂ ਸੈਨਾਪਤੀ ਦੇ ਵਿਚਾਲੇ ਵਾਲਾ, ਉਹ ਕੁਕੀ ਲੋਕਾਂ ਦਾ ਏਰੀਆ ਆ। ਤੇ ਇੱਥੇ ਜਿਹੜਾ ਕਾਰੋਬਾਰ ਆ, ਜਿਹੜੇ ਕੁਕੀ ਲੋਕ ਆ, ਉਹਨਾਂ ਦਾ ਫੀਮ ਦਾ ਕੰਮ ਆ ਕਾਰੋਬਾਰ ਵੱਡੇ ਪੱਧਰ ਤੇ। ਤੇ ਜਿਹੜੇ ਮਥਈ ਆ, ਮਨੀਪੁਰ ਦੇ ਵਿੱਚ ਪੂਰੇ ਸ਼ਰਾਬ ਬੈਨ ਆ ਵੈਸੇ, ਪਰ ਮਥਈ ਕੰਮ ਸ਼ਰਾਬ ਦਾ ਹੀ ਕਰਦੇ ਆ। ਜਿਹੜੀ ਮਰਜ਼ੀ ਦੁਕਾਨ ਤੇ ਚਲ ਜਾਓ, ਇੱਕ ਦੋ ਦੁਕਾਨਾਂ ਛੱਡ ਕੇ ਸ਼ਰਾਬ ਤੁਹਾਨੂੰ ਮਿਲ ਜਾਂਦੀ ਆ, ਜਿਹੜੀ ਹੈਗੀ ਬੈਨ ਆ। ਤੇ ਜਿੱਥੇ ਬੈਨ ਨਾ ਹੋਵੇ, ਜਿੱਦਾਂ ਪੰਜਾਬ 'ਚ ਬੈਨ ਨਹੀਂ, ਉੱਥੇ ਆਮ ਮਿਲਦੀ ਆ। ਇੱਥੇ ਬੈਨ ਹੋਣ ਕਾਰਨ ਵੀ ਆਮ ਨਾਲੋਂ ਵੱਧ ਮਿਲਦੀ ਆ। ਤੇ ਇਹਨਾਂ ਦੇ ਵਿੱਚ ਲੜਾਈ ਚੱਲਦੀ ਰਹਿੰਦੀ ਆ। ਜੇ ਮਥਈ ਦੋ ਮਾਰਦੇ ਕੁੱਕੀ ਦੇ ਤਾਂ ਕੁੱਕੀ ਚਾਰ ਮਾਰਦੇ ਇਹਨਾਂ ਦੇ, ਜੇ ਕੁੱਕੀ ਦੋ ਮਾਰਦੇ ਮਥਈਆਂ ਤਾਂ ਮਥਈ ਚਾਰ ਮਾਰਦੇ ਆ। ਦੋਨੇ ਹੀ ਯਾਨੀ ਭੈੜੇ ਆ। ਤੇ ਆਪਣੇ ਜਿਹੜੇ ਮਥਈ ਲੋਕ ਆ, ਉਹ ਇੱਥੇ ਦੇ ਯਾਨੀ ਕਿ ਵਸਨੀਕ ਆ ਪੱਕੇ, ਤੇ ਜਿਹੜੇ ਕੁੱਕੀ ਲੋਕ ਆ, ਇਹ ਆਪਣੇ ਬਰਮਾ ਤੋਂ ਆਏ ਆ। ਤੇ ਜਿਹੜੇ ਕੁੱਕੀ ਲੋਕ ਆ, ਇਹ ਉੱਚੀਆਂ ਪਹਾੜੀਆਂ ਤੇ ਜ਼ਿਆਦਾਤਰ ਬੈਠੇ ਆ। ਆ ਜਿਹੜਾ ਏਰੀਆ ਆਪਾਂ ਹੁਣ ਸਫ਼ਰ ਦੀ ਦੇਖ ਰਹੇ ਆ, ਪੱਧਰਾ ਏਰੀਆ ਆ ਨਾ ਇੰਫਾਲ ਵਾਲਾ ਮੀਰੋਂਗ ਤੱਕ, ਇਹ ਸਾਰੇ ਚ ਮਥਈ ਆ। ਤੇ ਜਿਹੜੇ ਆਲੇ ਦੁਆਲੇ ਪਹਾੜ ਆ, ਏਰੀਆ ਆ ਜਾਂਦਾ, ਉੱਥੇ ਕੁੱਕੀ ਲੋਕਾਂ ਦਾ ਏਰੀਆ ਉਹ ਇੱਕ ਹੁੰਦਾ। ਤੇ ਉਹ ਉਚਾਈਆਂ ਤੇ ਬੈਠੇ ਆ ਤੇ ਸੰਦੇ ਪੈੜੇ ਉਹਨਾਂ ਕੋਲ ਵਧੀਆ ਆ। ਤੇ ਉਚਾਈ ਤੋਂ ਜਦੋਂ ਸੰਦਾ ਪੈੜਾ ਚਲਾਉਂਦੇ ਆ, ਦੇਖ ਲਓ ਕਿਹੜੇ ਹਿਸਾਬ ਨਾਲ ਆਉਂਦੀ ਹੋਣੀ ਆ ਗੋਲੀ। ਤੇ ਮਥਈ ਜਿਹੜੇ ਇਹਨਾਂ ਨੂੰ ਕੰਮ ਅਫੀਮ ਦਾ ਨਹੀਂ ਕਰਨ ਦਿੰਦੇ, ਰੋਕ ਟੋਕ ਲਾਉਂਦੇ ਆ, ਫੜੋ ਫੜਾਈਆ ਚੱਲਦਾ ਆ। ਤੇ ਇਹ ਗੱਲ ਦਾ ਵੀ ਰੌਲਾ ਵੱਡੇ ਪੱਧਰ ਤੇ ਆ ਇੱਥੇ ਕੁੱਕੀ ਤੇ ਮਥਈਆਂ ਦਾ। ਆ ਜਿਹੜੇ ਰੂਟ ਨੂੰ ਆਪਾਂ ਜਾ ਰਹੇ ਆ, ਲੋਕ ਤੱਕ ਲੇਕ ਆਉਣੀ ਆ ਇੱਕ ਕੋਈ ਮਿਰੌਂਗ ਦੇ ਕੋਲ ਆ। ਉੱਥੇ ਬਾਰੇ ਕੱਲ ਜਗਤਾਰ ਬਾਈ ਨੇ ਵੀ ਕਿਹਾ ਸੀ ਰਹਿਣ ਦੇ ਯਾਰ, ਉਹਨੇ ਕਿਤੇ ਸੋਸ਼ਲ ਮੀਡੀਆ ਤੇ ਖਬਰਾਂ ਦੇਖੀਆਂ ਹੋਣੀਆਂ ਮਨੀਪੁਰ ਦੀਆਂ। ਤੇ ਮੈਂ ਕਿਹਾ ਚੱਲ ਬਾਈ ਠੀਕ ਆ, ਕੈਂਸਲ ਕਰ ਦਿੰਨੇ ਆ, ਰੂਟ ਦੂਜਾ ਲੈ ਲਵਾਂਗੇ ਸਿਲਚਰ ਵਾਲਾ। ਉਹ ਸਿਲਚਰ ਦੇ ਲਾਗੇ ਹੋ ਕੇ ਆਪਣੇ ਮਿਜ਼ੋਰਮ ਮਿਜ਼ੋਰਮ ਵਿੱਚ ਵੜ ਹੁੰਦਾ ਆ। ਤੇ ਫੇਰ ਡਰਾਈਵਰ ਭਾਈਆਂ ਨੂੰ ਜਿਹੜੇ ਨੂੰ ਆਪਾਂ ਮਿਲੇ ਸੀ, ਉਹਨੇ ਵੀ ਇਹੀ ਕਿਹਾ, ਛੱਡ ਪਰੇ ਉਹ ਗੱਡੀ 'ਚ ਬਹਿ ਜਾ, ਕਿੱਥੇ ਮੌਤ ਦੇ ਮੂੰਹ ਤੁਰਿਆ ਫਿਰਦਾ।
ਮੈਂ ਕਿਹਾ ਬਾਈ ਐਕਸਪੀਰੀਅੰਸ ਆਪੋ ਆਪਣਾ, ਤੁਹਾਡਾ ਆਪਣਾ, ਫੌਜ ਦਾ ਆਪਣਾ, ਮੋਟਰਸਾਈਕਲ ਤੇ ਜਿਹੜੇ ਆਉਂਦੇ ਉਹਨਾਂ ਦਾ ਆਪਣਾ, ਮੈਂ ਸਾਈਕਲ ਤੇ ਆ, ਮੇਰਾ ਆਪਣਾ ਆ। ਮੇਰੀ ਇੱਜ਼ਤ ਪੂਰੀ ਮੈਨੂੰ ਮਿਲ ਰਹੀ ਆ। ਤੇ ਜਿਹੜੇ ਕੁਕੀ ਲੋਕਾਂ ਨੂੰ ਟ੍ਰੇਨਿੰਗ ਜਿਹੜਾ ਕਾਰੀਗਰ ਹੋਏ ਵਾ, ਇਹ ਇਹ ਦੇਣ ਪੰਜਾਬ ਦੀ ਆ ਇਹਨਾਂ ਨੂੰ। ਇਸ ਗੱਲ ਦਾ ਇੱਧਰ ਆ ਕੇ ਫਖਰ ਬੜਾ, ਮਾਣ ਬੜਾ ਮਹਿਸੂਸ ਹੁੰਦਾ ਆ। ਆਪਣੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਆਪਣੇ ਚੁਰਾਸੀ ਦੇ ਟਾਈਮ ਦੇ, ਚੁਰਾਸੀ ਤੋਂ ਪਹਿਲੇ ਦੇ, ਉਹਨਾਂ ਬਜ਼ੁਰਗਾਂ ਦੀ ਦੇਣ ਆ ਇਹਨਾਂ ਨੂੰ ਜਿਹੜੀ ਸਿਖਲਾਈ ਆ ਸਾਰੀ ਅਸਲੇ ਦੀ, ਜਿੰਨਾ ਵੀ ਸੰਦਾ ਪੈੜੇ ਦੀ ਜਿੰਨੀ ਵੀ ਟ੍ਰੇਨਿੰਗ ਆ ਉਹ ਆਪਣੇ ਬਜ਼ੁਰਗਾਂ ਦੀ ਇਹਨਾਂ ਨੂੰ ਦਿੱਤੀ ਹੋਈ ਆ। ਇਹ ਗੱਲ ਇੱਥੋਂ ਪਤਾ ਲੱਗੀ ਸੀਗੀ। ਕੁਛ ਕੁ ਕਿਉਂਕਿ ਲੋਕਾਂ ਨੂੰ ਇਹ ਗੱਲ ਦਾ ਪਤਾ ਆ, ਜਿਹੜਿਆਂ ਦੇ ਬਜ਼ੁਰਗਾਂ ਨੇ ਇਹਨਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਹੁਣ ਦੀ ਜਨਰੇਸ਼ਨ ਨਾਲ। ਇਸ ਕਰਕੇ ਡਰਾਉਂਦੇ ਜ਼ਰੂਰ ਆ ਬੰਦੇ ਨੂੰ, ਪਰ ਪੰਜਾਬੀ ਬੰਦੇ ਨੂੰ ਇੱਜ਼ਤ ਪੂਰੀ ਦਿੰਦੇ ਆ। ਤੇ ਉੱਦਾਂ ਜਿਹੜਾ ਜਿਹੜਾ ਗੁੰਡਾਗਰਦੀ ਇਹ ਟਰੱਕਾਂ ਵਾਲੀ ਉਹ ਜ਼ਰੂਰ ਲੈਂਦੇ ਆ, ਆਪਣੇ ਵਰਗੇ ਬੰਦੇ ਨੂੰ ਨਹੀਂ ਪਰੇਸ਼ਾਨ ਕਰਦੇ ਇੰਨਾ। ਇਹ ਇੱਜ਼ਤ ਪੂਰੀ ਮਿਲ ਰਹੀ ਆ ਆਪਾਂ ਨੂੰ। ਬਾਕੀ ਦੇਖਦੇ ਆ ਆ ਮਥਈਏ ਦਾ ਏਰੀਆ ਮਿਰੌਂਗ ਤੋਂ ਬਾਅਦ ਖਤਮ ਹੋ ਜਾਣਾ, ਕੁਕੀਆਂ ਦਾ ਸ਼ੁਰੂ ਹੋਣਾ ਆ, ਉੱਥੇ ਜਾ ਕੇ ਦੇਖਾਂਗੇ ਕੀ ਇੱਜ਼ਤ ਮਾਣ ਮਿਲਦਾ ਆ। ਤੇ ਮਥਈਆਂ ਵੱਲੋਂ ਵੀ ਪੂਰਾ ਇੱਜ਼ਤ ਮਾਣ ਮਿਲ ਰਿਹਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਹੋਰ ਗੱਲਾਂ ਬਾਤਾਂ, ਮਾੜੀ ਸਟਿੰਗ ਪੀ ਲਈਏ ਯਾਰ, ਮਜ਼ਾ ਖਰਾਬ ਹੋਈ ਜਾਂਦਾ, ਫੇਰ ਕਰਦੇ ਤੁਹਾਡੇ ਨਾਲ ਸਾਂਝੀ। ਆ ਜਿਹੜਾ ਸਕਰੀਨ ਤੇ ਤੁਸੀਂ ਕਸਬਾ ਦੇਖ ਰਹੇ ਆ, ਇਹ ਵੀ ਮਥਈ ਲੋਕਾਂ ਦਾ ਹੀ ਏਰੀਆ ਆ। ਇਹਦਾ ਨਾਂ ਆ ਪਿੰਡ ਦਾ ਨਾਪੂਰ, ਜ਼ਿਲ੍ਹਾ ਇਹਦਾ ਬਿਸ਼ਨੂਪੁਰ, ਸੂਬਾ ਮਨੀਪੁਰ। ਆ ਵੀ ਵੱਡਾ ਜਿਹਾ ਕਸਬਾ ਆ, ਵਸੋਂ ਵਾਹਵਾ ਆ। ਜਿੱਦਾਂ ਇੱਕ ਆਪਾਂ ਕਹਿ ਲਈਏ ਆਪਣੇ ਜੜਿਆਲਾ ਹੋ ਜਾਂਦਾ, ਜੜਿਆਲਾ ਹੈਗਾ ਨਾ ਮੰਜ ਕੀ, ਉਸ ਹਿਸਾਬ ਦਾ। ਇਹ ਆ ਜੀ ਆਪਣੇ ਬਿਸ਼ਨੂਪੁਰ, ਜਿਹੜਾ ਕਿ ਆਲੇ ਦੁਆਲੇ ਦੇ ਪਿੰਡਾਂ ਨੂੰ, ਕਸਬਿਆਂ ਨੂੰ ਲੱਗਦਾ ਆ। ਜ਼ਿਲ੍ਹਾ ਸੂਬਾ ਆਪਣੇ ਮਨੀਪੁਰ। ਖੜੀਆਂ ਪੀਲੀਆਂ, ਕਾਲੀਆਂ, ਹਰੇ ਰੰਗ ਦੀਆਂ ਪੱਟੀਆਂ ਭੁੰਡੀਆਂ, ਇਹ ਆ ਭੁੰਡੀਆਂ ਭੁੰਡੀਆਂ। ਬਿਸ਼ਨੂਪੁਰ, ਸੂਬਾ ਮਨੀਪੁਰ। ਪੱਧਰਾ ਏਰੀਆ ਪਿਆ, ਮੈਂ ਕਿਹਾ ਇਹ ਵੀ ਤੁਹਾਨੂੰ ਦਿਖਾਲ ਦਈਏ। ਆ ਇੱਧਰ ਜਵਾਨ ਮਨੀਪੁਰ ਦੇ ਆਹ ਖਾਲ ਦੇ ਵਿੱਚੋਂ ਪੈਪ ਲਾ ਕੇ ਉਧਰ ਮੋਟਰ ਰੱਖੀ ਆ ਤੇ ਪਾਣੀ ਹੀ ਲਾ ਰਹੇ ਆ। ਤੇ ਆਹ ਆ ਸਰੋਂ ਦਾ ਸਿੱਟਾ ਦਿੱਤਾ ਆ ਤੇ ਉਹਨੂੰ ਪਾਣੀ ਲਾ ਰਹੇ ਆ। ਤੇ ਪਹਿਲਾਂ ਝੋਨੇ ਵਾਲਾ ਵੱਢਿਆ, ਝੋਨਾ ਵੱਢਿਆ ਆ। ਆਇਆ ਓਹੋ ਹੋ ਹੋ ਹੋ, ਬੜਾ ਪ੍ਰੈਸ਼ਰ ਆ ਉਹ ਤੇਰਾ।
ਏਦਾਂ ਚੱਲ ਰਿਹਾ ਖੇਤੀਬਾੜੀ ਦਾ ਕੰਮ ਇੱਧਰ। ਲਓ ਜੀ, ਇੱਧਰ ਆਪਣਾ ਘੋੜਾ ਤੂਫਾਨ ਤੇ ਸਾਹਮਣੇ ਗੇਟ ਆ ਗਿਆ, Welcome Lions Club of Moirang. ਇੱਥੇ ਪਹੁੰਚਣਾ ਹੈ ਅੱਜ ਆਪਾਂ। ਗੇਟ ਤਾਂ ਆ ਗਿਆ ਆ ਤੇ ਇੱਥੇ ਇੱਕ ਲੇਕ ਆ ਆਪਣੇ ਲੋਕਤਕ ਲੇਕ, ਉਹ ਦੇਖਣੀ ਆ ਆਪਾਂ। ਮਨਾ ਤਾਂ ਕਈਆਂ ਨੇ ਕੀਤਾ ਸੀ ਰਹਿਣ ਤੇ ਜਾਣ ਨੂੰ, ਪਰ ਕਿੱਥੇ ਟਲਿਆ ਆਪਾਂ। ਤੇ ਬਾਕੀ ਰੁਕਣ ਦਾ ਜੁਗਾੜ ਦੇਖਦੇ ਆ ਪਹਿਲਾਂ ਪਹੁੰਚ ਕੇ, ਜੇ ਤਾਂ ਛੇਤੀ ਹੋ ਗਿਆ ਅੱਜ ਹੀ ਦੇਖਾਂਗੇ, ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਕੁਛ, ਨਹੀਂ ਤਾਂ ਫਿਰ ਕੱਲ੍ਹ ਨੂੰ। ਪਹਿਲਾਂ ਰਹਿਣ ਦਾ ਜੁਗਾੜ ਦੇਖਦੇ। ਸਮਾਂ ਤਾਂ ਹਾਲੇ ਕੁਛ ਨਹੀਂ ਹੋਇਆ, ਰੋਡ ਪੱਧਰਾ ਸੀਗਾ ਤੇ ਘੋੜੇ ਦੀਆਂ ਲਗਾਮਾਂ ਛੱਡੀਆਂ ਤੇ ਘੋੜਾ ਦਾ ਆਉਂਦਾ ਨੱਚਦਾ ਟੱਪਦਾ। ਆਪਾਂ ਇਸ ਟਾਈਮ ਲੋਕਤਕ ਲੇਕ ਦੇ ਆਲੇ ਦੁਆਲੇ ਘੁੰਮ ਰਹੇ ਆ, ਗੱਬੇ ਦੀ ਰੋਡ ਆ ਇਹ। ਆ ਨਿਆਣੇ ਵੀ ਇੱਥੇ ਦੇਖਣੇ ਆਏ ਆ, ਸਕੂਲ ਦੇ ਬੱਚੇ ਆ। ਤੇ ਆਪਾਂ ਥੋੜ੍ਹਾ ਝਾਕਾ ਤੁਹਾਨੂੰ ਵੀ ਦਿਖਾਲਦੇ ਆ। ਤੇ ਬਾਕੀ ਹਲੇ ਰਹਿਣ ਦਾ ਨਹੀਂ ਪ੍ਰਬੰਧ ਹੋ ਰਿਹਾ, ਉਸ ਚੱਕਰ ਦੇ ਵਿੱਚ ਥੋੜ੍ਹਾ ਜਿਹਾ ਖੱਜਲ ਖਰਾਬ ਜ਼ਰੂਰ ਹੋ ਰਹੇ ਆ। ਤੇ ਲੋਕਤਕ ਲੇਕ ਦੇ ਕੀ ਖਾਸੀਅਤ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਆ ਜੀ ਲੋਕਤਕ ਲੇਕ। ਇਸੇ ਤਰ੍ਹਾਂ ਆ ਜਿਹੜਾ ਰੋਡ ਆ, ਇਹਦੇ ਦੂਸਰੇ ਹੱਥ ਵੀ ਇਸੇ ਤਰ੍ਹਾਂ ਆ। ਤੇ ਇਹਦੇ ਵਿੱਚ ਖਾਸੀਅਤ ਇਹਦੀ ਆ ਆ ਆ ਜਿੱਦਾਂ ਘਾਹ ਤੁਸੀਂ ਦੇਖਦੇ ਆ, ਇਹ ਪਾਣੀ ਦੇ ਉੱਤੇ ਹੀ ਆ, ਜਿੱਦਾਂ ਤੁਹਾਨੂੰ ਦੀਦਾ ਹੀ ਹੋਣਾ। ਤੇ ਆ ਪੂਰਾ ਇਹਦਾ ਪਾਣੀ ਤੁਹਾਨੂੰ ਦੀਦਾ ਆ, ਇਹਦਾ ਕੁਛ ਨਹੀਂ ਪਤਾ ਹੈਗਾ, ਇਹ ਰਾਤੋਂ ਰਾਤ ਹੀ ਖਰੇ ਘਾਹ ਨਾਲ ਭਰ ਜਾਣੀ ਆ। ਇਹਦੇ ਬਾਰੇ ਇੰਨੀ ਕੁ ਜਾਣਕਾਰੀ ਮਿਲੀ ਆ, ਯਾਨੀ ਇਹਦੀ ਖਾਸੀਅਤ ਇਹ ਆ। ਤੇ ਇਹਦੇ ਵਿੱਚ ਆ ਸਵਾਰੀ ਸਵੂਰੀ ਕਰਦੇ ਆ, ਜਿੱਦਾਂ ਆਹ ਚੱਲਾ ਬੰਦਾ ਆਪਣੇ, ਆਹ ਦੇਖੋ, ਇਹਦੇ ਪੈਸੇ ਲੱਗਦੇ ਹੋਣੇ ਆ, ਆਪਾਂ ਨੂੰ ਇਹਦਾ ਬਾਹਲਾ ਹੈ ਨਹੀਂ ਗਾ ਤੇ ਇਸ ਕਰਕੇ ਆਪਾਂ ਪੁੱਛਿਆ ਵੀ ਨਹੀਂ। ਤੇ ਉਹ ਸਾਹਮਣੇ ਬਣੇ ਆ ਡਰਮਾਂ ਜਿਹਿਆਂ ਦੇ, ਪਾਣੀ ਦੇ ਉੱਤੇ ਟਿਕੇ ਉਹ ਆ ਡਰਮ ਜਿਹਾ, ਤੇ ਉਹ ਪਰੇ ਹੱਟ ਜਿਹਾ ਬਣਾਇਆ ਆ। ਤੇ ਉਹ ਦੇ ਉਹ ਇੱਕ ਲਈ ਆਉਂਦਾ ਆ, ਮਰਾਈਨ ਬ੍ਰਦਰਸ ਬੋਟ ਦਾ ਨਾਂ ਆ। ਉਹਦੇ ਦਾ ਸਰਦਾਰ ਬੰਦਾ ਬੈਠਾ ਉਹਦੇ। ਇਹ ਆ ਦੇ ਆਹ ਦਾ ਜੋੜਾ ਚੱਲਾ ਲਾਦਾ ਦੇਖਣ ਘੁੰਮਣ ਕਰਨ। ਤੇ ਇੱਕ ਇਹ ਤਰ੍ਹਾਂ ਉਹ ਆ ਰਿਹਾ ਆ। ਵੀਡੀਓਗ੍ਰਾਫੀ ਕਰਨ ਲਈ ਵਧੀਆ ਆ, ਅੰਦਰ ਜਾ ਕੇ ਫੋਟੋ ਫੋਟੋਆਂ ਖਿੱਚਣ ਨੂੰ। ਬਾਕੀ ਆਪਣਾ ਆਪਣਾ ਆਨੰਦ ਆ, ਹਰ ਕੋਈ ਮਾਣਦਾ ਆ। ਇਹ ਆ ਲੋਕਤਕ ਲੇਕ ਮੋਇਰਾਂਗ ਦੇ ਵਿੱਚ।
ਬਹੁਤ ਵੱਡੇ ਯਾਨੀ ਕਿ ਰਕਬੇ ਦੇ ਵਿੱਚ ਫੈਲੀ ਹੋਈ ਹੈ ਇਹ। ਤੇ ਸੜਕ ਦੇ ਉੱਤੇ ਇਦਾਂ ਹੋਟਲ ਜਿਹਾ ਬਣੇ ਹੋਆ ਖਾਣ ਪੀਣ ਨੂੰ। ਇਦਾਂ ਕੱਲੀਆਂ ਚੱਪੂ ਵਾਲੀਆਂ ਬੇੜੀਆਂ ਨਹੀਂ ਬਈ, ਮੋਟਰ ਵਾਲੀ ਵੀ ਹੈਗੀ ਆ। ਤੇ ਆਹ ਬਾਈ ਚੱਪੂ ਵਾਲੀ ਲਈ ਆਉਂਦਾ ਇੱਧਰ। ਨਹੀਂ ਤੂਫਾਨ। ਤੇ ਜਿੱਦਾਂ ਆਹ ਪਰਿਵਾਰ ਆਇਆ ਘੁੰਮ ਕੇ, ਇਹ ਪੁੱਛਿਆ ਆਪਾਂ ਇਹਦੇ ਵਿੱਚ ਜਾਣ ਲਈ ਆਹ ਰਾਉਂਡ ਜਿਹਾ ਪੂਰਾ ਲਵਾਉਂਦੇ ਆ ਇਹਦਾ, ਤੇ ਪੰਜ ਸੌ ਰੁਪਈਆ ਆ ਇਹਦਾ। ਬੰਦੇ ਦਾ ਕੋਈ ਹਿਸਾਬ ਨਹੀਂ, ਗੇੜੇ ਦਾ ਆ ਜਾਣੀ ਪੂਰਾ ਚੱਕਰ ਦਾ ਪੰਜ ਸੌ ਰੁਪਈਆ। ਆਪਾਂ ਕਿਹਾ ਤੂਫਾਨ ਤੂੰ ਕਰ ਰੈਸਟ, ਤੇ ਆਪਾਂ ਕਿਸੇ ਬੰਦੇ ਨੂੰ ਫੋਨ ਲਾ ਰਹੇ ਆ, ਫੋਨ ਨਹੀਂ ਚੱਕ ਰਿਹਾ ਬੰਦਾ, ਤੇ ਜਿੱਥੇ ਰੁਕਣ ਦਾ ਕਰਨਾ। ਤੇ ਜਦ ਤੇ ਮੈਂ ਕਿਹਾ ਫੋਨ ਨਹੀਂ ਚੱਕਦਾ, ਜਦ ਤੇ ਕੁਛ ਖਾ ਲੈਂਦੇ ਆ। ਤੇ ਇੱਥੇ ਮੋਮੋਸ ਜਿਹੇ ਮਿਲੇ ਆ, ਹੋਰ ਤਾਂ ਮਿਲਿਆ ਨਹੀਂ ਕੁਛ, ਤੇ ਮੋਮੋਸ ਖਾਂਦੇ ਆ। Thank you. ਲਓ ਜੀ ਆ ਗਿਆ ਆ ਮੋਮੋਸ ਤੋਂ ਬਾਅਦ ਇੱਕ ਰੈੱਡ ਟੀ ਵੀ ਮੈਂ ਕਿਹਾ ਟੇਸਟ ਕਰ ਲਈਏ ਹੁਣ, ਬਹੁਤ ਦਿਨ ਹੋ ਗਏ ਰੈੱਡ ਟੀ ਪੀਤਿਆਂ ਨੂੰ। ਆ ਲੋਕਲ ਡਿਸ਼ ਆ ਮਨੀਪੁਰ ਦੀ, ਦੱਸੋ ਕਿਹਨੂੰ ਕਿਹਨੂੰ ਪਤਾ ਵੀ ਕਿਹੜੀ ਹੈ, ਇਹਨੂੰ ਕੀ ਕਹਿੰਦੇ ਆ। ਲਓ ਜੀ ਆਪਾਂ ਅਸਾਮ ਰਾਈਫਲ ਲੱਭ ਰਹੇ ਸੀ, ਪਰ ਅਸਾਮ ਰਾਈਫਲ ਹੈ ਨਹੀਂ ਗੀ ਇੱਥੇ ਮੋਇਰਾਂਗ ਦੇ ਵਿੱਚ। ਇੱਥੇ ਇੱਕ ਸਿੱਖ ਰੈਜੀਮੈਂਟ ਤਾਂ ਹੈਗੀ ਆ, ਆਪਾਂ ਉੱਧਰ ਨੂੰ ਜਾ ਰਹੇ ਸੀ ਜਦ ਤੇ ਬਾਈ ਮਿਲ ਗਿਆ ਇੱਕ, ਇਹ ਵੀ ਸਰਕਾਰੀ ਜੋਬ ਹੀ ਕਰਦੇ ਆ ਉੱਦਾਂ, ਤੇ ਇਹ ਕਹਿੰਦੇ ਵੀ ਸਾਡੇ ਘਰ ਰੁਕੋ। ਬਾਕੀ ਗੱਲਬਾਤ ਕਰਦੇ ਆ, ਪਹਿਲਾਂ ਸਿੱਖ ਰੈਜੀਮੈਂਟ ਵਾਲਿਆਂ ਕੋਲ ਚੱਲੇ ਆ, ਕਹਿੰਦੇ ਮਿਲਾ ਕੇ ਲਿਆਉਣੇ ਤੁਹਾਨੂੰ। ਬਾਕੀ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਉਹ ਖੜਾ ਆਪਣਾ ਤੂਫਾਨ। ਲਓ ਜੀ ਜਿਹੜੇ ਬਾਈਆਂ ਕੋਲ ਆਪਾਂ ਰੁਕੇ ਆ, ਬਾਈ ਪਹਿਲਾਂ ਤਾਂ ਆਪਾਂ ਨੂੰ ਮਿਲਾ ਕੇ ਲਿਆਏ ਸਿੱਖ ਰੈਜੀਮੈਂਟ ਦੇ ਨਾਲ, ਉੱਥੇ ਵੀ ਬੈਠੇ ਆ ਘੰਟਾ ਕਾ, ਤੇ ਬਹੁਤ ਪਿਆਰ ਬਖਸ਼ਿਆ ਸਿੱਖ ਰੈਜੀਮੈਂਟ ਵਾਲਿਆਂ ਨੇ, ਧੰਨਵਾਦ ਬਾਈਆਂ ਦਾ। ਤੇ ਹੁਣ ਬਾਈ ਮੁੜ ਕੇ ਲੈ ਕੇ ਆਇਆ ਆਪਾਂ ਨੂੰ ਲੋਕਤਕ ਲੇਕ ਤੇ। ਆ ਜਾਓ ਹੁਣ ਤੁਹਾਨੂੰ ਘੁਮਾਉਣੇ ਚੰਗੀ ਤਰ੍ਹਾਂ ਲੋਕਤਕ ਲੇਕ। ਆਪਣੇ ਮਗਰ ਦਾ ਹੁੰਦੀ ਦਾ ਨਾ ਲੋਕਤਕ ਲੇਕ, ਤੇ ਮਿਲਾਉਣੇ ਆ ਜਾਓ ਹੁਣ ਤੁਹਾਨੂੰ ਬਾਈਆਂ ਦੇ ਨਾਲ। ਆਈ ਲਵ ਲੋਕਤਕ ਲੇਕ ਤੇ ਆ ਗਏ ਆਪਾਂ। ਇਹ ਆ ਬਾਈ ਆਪਣੇ। ਪਹਿਲਾਂ ਤਾਂ ਸਰ ਆਪਣਾ ਆਪਣਾ ਨਾਮ ਬਤਾਨਾ।
ਮੈਂ ਸ਼ਰਤ ਚੰਦਰ ਸਿੰਘ।
ਸਿੰਘ ਸਿੰਘ ਲੱਗਦਾ ਬਾਈਆਂ ਦੇ ਨਾਲ।
ਸਿੰਘ।
ਨਾ ਤੇ ये जे जो लोकतक लेक है, इसका ये कितने एरिया में फैला हुआ है?
हाँ हाँ लगभग ये Loktak lake two hundred and eighty seven square kilometre जैसा है लगभग।
ठीक ठीक ठीक, लगभग ना सर?
हाँ हाँ हाँ, लगभग बहुत बड़ा है।
सही सही। तो हाँ हाँ, ये इधर सभी टूरिस्ट इधर ही आते हैं ना इस एरिया के ना, बहुत टूरिस्ट है।
आता है आते सब मणिपुर मणिपुर छोड़ के सब ये जो इंडिया का टूरिस्ट और बाहर का टूरिस्ट, मतलब इंटरनेशनल भी आता है इधर बहुत।
इंटर और मीरोंग में और देखने लायक क्या चीज़ है जो वीडियो देखने वाला अगर को आना चाहे तो उसे मालूम चल जाएगा? एक तो लोकतक लेक हो गई, और क्या है?
हाँ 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 जाके मोइरांग का, मोइरांग में अभी I N A I N A मतलब इंडियन नेशनल आर्मी का ये जो म्यूजियम है, पहला
हाँ हाँ,
पहला फोर्स है ना, इंडिया का पहला फोर्स है ना।
जो जनता पहला जनता कोई इंडिपेंडेंस का जो जो लड़ाई चल रहा था, जापानीज ट्रूप लेके ये ये जो ये जो फौजी हमारा नेताजी सुभाष चंद्र बोस, नेताजी सुभाष चंद्र बोस, हाँ चंद्र बोस, ये ये जो जापान की तरफ, ये म्यांमार की तरफ आके पहला झंडा इधर उड़ाया था, मतलब इंडियन की सोइल
सेकंड वॉर थी सुभाष चंद्र बोस। हाँ हाँ हाँ,
इंडिया का
में इन,
ठीक ठीक
झंडा यहाँ पे उड़ाया
इन, इन, ये
ठीक।
था पहला।
फ्लाइट झंडा, हाँ हाँ रिवोल्यूशनरी, वो भी रिवोल्यूशनरी I N A वो लेके आगे ट्रुप्स आके यहाँ पे मोइरांग में उसका झंडा पहला उड़ाया था इंडिया का कंट्री में, हाँ यहाँ पे।
इंडिया का पहला झंडा जहाँ लहराया गया था ना। सही सही, हाँ ठीक, कंट्री में ना। सही सही सही।
और उसके बाद यहाँ पे है ये जो ये एक नेशनल पार्क है, केबुल लमजाओ नेशनल पार्क।
हम्म, हाँ, उसमें आपने एक जानवर बोला था जो यहीं पाया जाता है, उसका क्या नाम था?
हाँ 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 सिर्फ वो जानवर इधर पाता है, बाकी दुनिया में नहीं मिलेगा।
सही,
वो बोलता है, इंग्लिश में बोलता है ब्रो एंथलर डियर, एक डियर है स्पीसीज, ब्रो एंथलर डियर बोलता है।
जी जी,
वो भी फ्लोटिंग में, ये जो ये जो बोल रहा है, ये जो देख रहा है ना, ये फ्लोटिंग है ना, ऐसा फ्लोटिंग में रहता है वो।
हाँ हाँ, ठीक ठीक ठीक। ऐसे जो पानी में घास बड़ा बड़ी हो है ना, पानी के ऊपर में रहता है।
हाँ हाँ पानी के ऊपर में, हाँ पानी के ऊपर में रहता है। हाँ
मणिपुर में बोला तो ये संगाई बोलता है।
शंघाई, हाँ शंघाई, शंघाई, उसे शंघाई बोलते हैं मणिपुर में।
संगाई संगाई, ओ हाँ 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 बोलता है, संगाई बोलता है, उसका स्पीच का नाम।
ठीक है, शंघाई राजा हुआ ना फिर आपका।
हाँ हाँ
ਹਾਂ ਸਹੀ ਹੈ, ਸਹੀ ਹੈ, ਵਧੀਆ ਲੱਗਾ ਸਰ। ਇਹਨਾਂ ਸਰ ਨੇ ਆਪਾਂ ਨੂੰ ਆਪਣੇ ਘਰ ਰੱਖਿਆ ਆ ਤੇ ਬਾਕੀ ਇਹਨਾਂ ਦਾ ਘਰ ਵੀ ਆਪਾਂ ਤੁਹਾਨੂੰ ਦਿਖਾਲਾਂਗੇ ਥੋੜੇ ਟਾਈਮ ਤੱਕ। ਪਹਿਲਾਂ ਤੁਹਾਨੂੰ ਲੋਕ ਤੇ ਘੁਮਾ ਲਈਏ।
हमारे घर में रहेगा, हमारे पाजी हमारे घर में रहेगा।
ਹਾਂ ਬਿਲਕੁਲ ਬਿਲਕੁਲ ਸਰ। ਲਓ ਤਾਂ ਫਿਰ ਪਾਣੀ ਦੇ ਉੱਤੇ ਬਣੇ ਘਰਾਂ ਦੇ ਉੱਤੇ ਵੀ ਤੁਰ ਫਿਰ ਕੇ ਦੇਖ ਲਿਆ ਰੁੜਕੀ ਵਾਲੇ ਨੇ। ਹਾਏ ਓ ਰੱਬਾ, ਨਜ਼ਾਰੇ ਲਈ ਜਾਂਦਾ ਰੁੜਕੀ ਵਾਲਾ, ਇਦਾਂ ਕਹਿ ਦੇਵੇ ਨਾ। ਇਹ ਚੀਜ਼ ਆਪਾਂ ਛੱਡ ਗਏ ਸੀਗੇ ਜਦੋਂ ਪਹਿਲਾਂ ਸਾਈਕਲ ਤੇ ਆਏ ਸੀਗੇ। ਰੱਬ ਆਪੇ ਹੀਲਾ ਵਸੀਲਾ ਕਰੇ ਹੀ ਦਿੰਦਾ ਕੋਈ। ਜਿਹੜੀ ਚੀਜ਼ ਦੇ ਉੱਤੇ ਆਪਾਂ ਵੀ ਤੁਰੇ ਫਿਰਦੇ ਉਹ ਵੀ ਉਸੇ ਤਰ੍ਹਾਂ ਬਣਿਆ ਜੋ ਤੁਹਾਨੂੰ ਸਕਰੀਨ ਤੇ ਦਿਖਾ ਰਹੇ। ਥੱਲੇ ਪਾਣੀ ਦੇ ਉਹ ਡਰਾਮੇ ਆ, ਥੱਲੇ ਡਰੰਮਾਂ ਉੱਤੇ ਘਰ ਟਿਕੇ ਹੋ ਆ। ਬੜੀ ਟੈਕਨੋਲੋਜੀ ਆ ਬਈ। ਆ ਜਿਹੜਾ ਮੈਂ ਹੀ ਰੋਂਗ ਸ਼ਹਿਰ ਦੇ ਵਿੱਚ ਤੁਸੀਂ ਇੰਡੀਆ ਫਲੈਗ ਝੂਲਦਾ ਦੇਖਦੇ ਆ, ਪਹਿਲਾ ਝੰਡਾ ਆਪਾਂ ਨੂੰ ਮਿਲਿਆ ਇਸ ਸਟੇਟਾਂ ਦੇ ਵਿੱਚ। ਇਹ ਸੁਭਾਸ਼ ਚੰਦਰ ਬੋਸ ਜੀ ਵੱਲੋਂ ਲਹਿਰਾਇਆ ਗਿਆ ਸੀ ਇੰਡੀਆ ਦਾ ਪਹਿਲਾ ਝੰਡਾ ਇਹ, ਤੇ ਪਚਵੰਜਾ ਕਿੱਲੋ ਵਜਨ ਆ ਇਸ ਫਲੈਗ ਦਾ, ਪਚਵੰਜਾ ਕਿੱਲੋ।
ਹਨੇਰਾ ਬਹੁਤ ਹੋ ਗਿਆ ਯਾਰ, ਸਮਝ ਨਹੀਂ ਆਉਣੀ ਤੁਹਾਨੂੰ ਵੀਡੀਓ ਦੇ ਵਿੱਚ। ਇਹ ਉਹ ਘਰ ਆ, ਉਹ ਸਥਾਨ ਆ ਜਦੋਂ ਉੱਨੀ ਸੌ ਚਾਲੀ ਦੇ ਵਿੱਚ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਦੋਂ ਸੁਭਾਸ਼ ਚੰਦਰ ਬੋਸ ਜੀ ਜਾਪਾਨੀਆਂ ਦੇ ਨਾਲ ਇੱਥੇ ਰੁਕੇ ਸੀ ਘਰ ਦੇ ਵਿੱਚ, ਤੇ ਸਰਕਾਰ ਇੱਥੇ ਦੇ ਲੋਕਾਂ ਨੇ ਪੂਰਾ ਸਾਂਭ ਕੇ ਰੱਖਿਆ। ਇਹਦੇ ਉੱਤੇ ਸ਼ੈੱਡ ਬਣਾਈ ਆ ਤੇ ਥੱਲੇ ਨਹੀਂ ਨਹੀਂ ਬੰਕਰ ਨਹੀਂ ਬਾਈ, ਹਾਂ ਉਸ ਟਾਈਮ ਦਾ ਹੋਣਾ ਵਾ।
नहीं, ये कुआ है, कुआ है वो।
ਤੇ ਆਹ ਦੇਖੋ ਪੂਰਾ ਘਰ ਉਹੀ ਪੁਰਾਣਾ ਆ, ਇੱਥੇ ਰੁਕੇ ਸੀਗੇ, ਯਾਨੀ ਕਿ ਉਹ ਚਾਰ ਪੰਜ ਬਾਈ ਚਾਰ ਪੰਜ ਦਿਨ ਰੁਕੇ ਸੀ ਨਾ, ਜਾਂ ਚਾਰ ਪੰਜ ਦਿਨ, ਅੱਛਾ ਜ਼ਿਆਦਾ ਦਿਨ ਰੁਕੇ ਸੀ।
हाँ हाँ, चार पाँच दिन बहुत दिन रुका है। हाँ,
ਸਹੀ ਸਹੀ। ਆ ਬੱਲੀਆਂ ਦੇ ਕੇ ਪੂਰਾ ਸਾਂਭਿਆ ਆ। ਪਰ ਇੱਕ ਇਤਿਹਾਸਕ ਜਗ੍ਹਾ ਜਿਹੜੀ ਮਨੀਪੁਰ ਦੇ ਵਿੱਚ ਦੇਖਣ ਨੂੰ ਮਿਲੀ ਆਪਾਂ ਨੂੰ, ਇਹ ਮਿਲੀ ਆ।
उधर ऊपर में भी जाके उधर रुकाया था, चुप के चुप के।
ਹਾਂ ਇੱਥੇ ਉੱਪਰ ਹਾਂ ਲੁੱਕ ਕੇ ਰਹੇ ਹੋਣੇ ਉਸ ਟਾਈਮ, ਕਿਉਂਕਿ ਲੜਾਈ ਤਾਂ ਸਰਕਾਰ ਨਾਲ ਉਦੋਂ ਬਹੁਤ ਆਪਣੇ ਅੰਗਰੇਜ਼ਾਂ ਦੇ ਨਾਲ ਚੱਲਦੀ ਸੀਗੀ।
हम्म
ਤੇ ਇੱਧਰ ਉੱਪਰ ਜਾ ਕੇ ਰੁਕੇ ਸੀਗੇ, ਆਹ ਪੌੜੀ ਜਿਹੜੀ ਜਾਂਦੀ ਆ, ਤੇ ਲੁੱਕ ਕੇ ਰਹਿੰਦੇ ਸੀਗੇ ਨੇਤਾ ਸੁਭਾਸ਼ ਚੰਦਰ ਬੋਸ।
हम्म नेताजी सुभाष चंद्र बोस वो लीड करके ये यहाँ पे आया था। वो उसका थ्रू I N A बोलता है Indian National Army with the help of the ये जो ये जो जापानीज ट्रूप्स यहाँ पे लेके पहला झंडा, इंडिया का पहला झंडा इधर उड़ाया था for the war of independence.
ਹੂੰ। हाँ हाँ सही सही सही। War of independence, हाँ हाँ हाँ
हाँ हाँ, ट्राई कलर इधर पहले झंडा इधर उड़ाया था।
हाँ वो मैं बता चुका हूँ ਸਰ। ਬਾਕੀ ਬਾਈ ਦੀ ਵੀ ਗੱਲ ਤੁਹਾਨੂੰ ਸਮਝ ਆਈ ਗਈ ਹੋਣੀ ਹੈ ਨਾ।
हाँ, कौन है?
ਪਹਿਲੀ ਇਤਿਹਾਸਕ ਚੀਜ਼ ਆਪਾਂ ਨੂੰ ਦੇਖਣ ਨੂੰ ਮਿਲੀ ਹੈ ਸੈਵਨ ਸਿਸਟਰ ਦੇ ਵਿੱਚ ਜਿਹੜੀ ਦਿਲ ਨੂੰ ਲੱਗੀ ਆ। ਜਿਹੜੇ ਲੱਕੜੀ ਆ ਵੀ ਉਦਾਂ ਦੀ ਉਦਾਂ ਹੀ ਆ ਬਾਈ, ਮਾੜੀ ਵੀ ਨਹੀਂ ਖੜਕਦੀ।
आयरन आयरन का सामान है एकदम फर्स्ट क्लास, first class, first class quality उधर।
ਆ ਦੇਖੋ, ਹਾਂ ਬਿਲਕੁਲ ਅਭੀ ਤੱਕ ਸਹੀ ਹੈ। ਹਾਂ ਬਿਆਸੀ ਪਿੱਲਰ ਹੈ ਇਹਦੇ ਵਿੱਚ ਜੀ, ਇਹ ਲੱਗੇ ਹੋ ਪੂਰੇ ਘਰ ਦੇ ਵਿੱਚ, ਕਹਿੰਦੇ ਬਿਆਸੀ ਪਿੱਲਰ ਆ। ਆ ਆ ਘਰ ਜੀ, ਇਹਦੇ ਵਿੱਚ ਪੰਜ ਕਮਰੇ ਆ ਇਹਦੇ ਵਿੱਚ, ਘਰ ਦੇ ਵਿੱਚ। ਤੇ ਆ ਉੱਤੇ ਆ ਵਧੀਆ ਕੰਮ ਨਹੀਂ ਕਰਤਾ ਸਾਂਭਣ ਨੂੰ, ਉੱਤੇ ਆਹ ਸ਼ੈੱਡ ਬਣਾਤੀ ਆ ਵੀ ਜਿਹੜਾ ਇਹ ਘਰ ਨੂੰ ਕੋਈ ਨੁਕਸਾਨ ਨਾ ਹੋਵੇ, ਇੱਥੇ ਦੀ ਸਰਕਾਰ ਵੱਲੋਂ ਰੱਖ ਲਓ। ਬਾਕੀ ਜਾਣਕਾਰੀ ਆਪਾਂ ਸਰਚ ਨਹੀਂ ਕੀਤੀ, ਉੱਦਾਂ ਹੀ ਤੁਹਾਡੇ ਨਾਲ ਸਾਂਝੀ ਕਰਤੀ ਆ। ਚੰਗੀ ਲੱਗੀ ਤਾਂ ਜ਼ਰੂਰ ਦੱਸਿਓ, ਕਿਉਂਕਿ ਥੋੜ੍ਹਾ ਜਿਹਾ ਮੈਂ ਮੱਥਾ ਨਹੀਂ ਮਾਰਿਆ, ਖੜ੍ਹੇ ਟਾਈਮ ਹੀ ਗੱਲਬਾਤ ਕਰਕੇ ਬਣਾ ਰਹੇ ਹਾਂ ਆਪਾਂ ਇਹ। ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ ਥਾਵਾਂ ਦਾ। ਲੋਕਲ ਬਾਈਆਂ ਦਾ ਇਹ ਮੌਜ ਹੋ ਜਾਂਦੀ ਆ ਬਈ ਦੱਸ ਦਿੰਦੇ ਆ ਬਾਈਆਂ ਨੂੰ, ਥਾਵਾਂ ਦਾ ਪਤਾ ਹੁੰਦਾ। ਬਹੁਤ ਮੌਜ ਹੋ ਗਈ ਆਪਾਂ ਨੂੰ ਇਹਨਾਂ ਦੀ, ਲੋਕਲ ਭਰਾਵਾਂ ਦੀ। ਲਓ ਬਈ ਬਾਈ ਦੇ ਘਰ ਪਹੁੰਚ ਗਏ ਸੀਗੇ, ਘੁਮਾ ਫਿਰਾ ਕੇ ਲਿਆ ਬਾਈ।
Manipur Aizawl road via Guite road.
ਤੇ ਬਾਈ ਨੇ ਆ ਦੇਖ ਲਓ ਸਪੈਸ਼ਲ ਇਹ ਭਾਬੀ ਹੁਣੀ ਬਣਾਈ ਆ ਰੋਟੀ ਆਪਣੇ। Thank you ਭਾਬੀ।
कहते भाई, पता क्या बोलते थे? आपको प्रॉब्लम आएगी भाषा की, इधर हिंदी नहीं आती के तो। लेकिन भगवान की दया देख लो, मुझे मिली हिंदी गए परिवार। ਇੱਥੇ ਆ ਕੇ ਇਦਾਂ ਲੱਗਦਾ ਵੀ ਆਪਾਂ ਮਨੀਪੁਰ 'ਚ ਨਹੀਂ, ਪੰਜਾਬ ਦੇ ਵਿੱਚ ਹੀ ਆ। ਪੂਰੀ ਘਰ ਵਾਲੀ ਫੀਲਿੰਗ ਆ, घर वाला ही माहौल है दीदी इधर। मुझे ऐसा नहीं लग रहा भी मैं मणिपुर में हूँ, पंजाब में ही हूँ। ਧੰਨਵਾਦ ਸਾਰਿਆਂ ਦਾ ਯਾਰ। ਹਾਂਜੀ ਜੀ, ਬਾਕੀ ਦੀ ਵੀਡੀਓ ਦੇਖਿਆ ਆ, ਬਾਈ ਨੇ ਆਪਾਂ ਨੂੰ ਇੱਜ਼ਤ ਮਾਣ ਸਤਿਕਾਰ ਇੰਨਾ ਕੁ ਬਖਸ਼ਿਆ ਨਾ, ਜਾਣੀ ਕਿ ਉਹਦੇ ਲਈ ਧੰਨਵਾਦ ਕਰਨ ਲਈ ਸ਼ਬਦ ਨਹੀਂ ਹੈਗੇ। ਆਹ ਬਾਈ ਦਾ ਬੇਟਾ ਆ, ਹੈਲੋ ਕਰਦੇ।
ਹੈਲੋ।
ਹੈਲੋ। ਹਾਂ, ਤੇ ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਜਰੂਰ ਦੱਸਿਓ। ਬਾਕੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਾਈਆਂ ਦੇ ਕੋਲੋਂ, ਪਰਿਵਾਰ ਦੇ ਕੋਲੋਂ। ਪਰਿਵਾਰ ਤਾਂ ਯਾਨੀ ਕਿ ਇਦਾਂ ਆ ਵੀ ਜਿੱਦਾਂ ਆਪਣਾ ਪੰਜਾਬੀ ਪਰਿਵਾਰ ਹੁੰਦਾ, ਖੁੱਲਾ ਦਿਲ, ਖਾਣ ਪੀਣ ਦੀ ਵੀ ਕੋਈ ਚੱਕਰ ਨਹੀਂ, ਪੂਰੇ ਖੁੱਲੇ ਸੁਭਾਅ ਦੇ ਆ ਯਾਰ। ਵਧੀਆ ਯਾਨੀ ਕਿ ਲੱਗਾ, ਇਦਾਂ ਲੱਗਾ ਵੀ ਆਪਾਂ ਘਰ 'ਚ ਹੀ ਆ, ਕਿਤੇ ਊਪਰੀ ਸਟੇਟ ਵਿੱਚ ਨਹੀਂ ਹੈਗੇ, ਪੰਜਾਬ 'ਚ ਹੀ ਆ। ਬਾਕੀ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ ਤੇ ਮਿਲਦੇ ਆ ਜੀ ਕੱਲ ਨੂੰ ਸਵੇਰ ਨੂੰ। ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਜੀ ਕੱਲ ਨੂੰ ਸਵੇਰ ਨੂੰ। ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਵਾਰੀ ਫੇਰ। ਤੂੰ ਕਹ ਸੱਤ मैं बोलता हूँ आपको, तो कह ਸਤ ਸ਼੍ਰੀ ਅਕਾਲ।
कैसे बोल? ਸਤਿ ਸ੍ਰੀ ਅਕਾਲ।
हाँ।
ਸਤਿ ਸ੍ਰੀ ਅਕਾਲ।
हाँ, सही बोला। जे जैसे हेलो नहीं बोलते हम, आप हेलो बोलते हो ना, हम सत श्री अकाल बोलते हैं पंजाबी में।